ਅਖਬਾਰੀ ਫੋਟੋ।
ਠੀਕ ਹੈ।
ਬਹੁਤ ਸ਼ੁਕਰੀਆ ਜੀ ਭੈਣ। ਮੈਂ ਇੱਕ ਨਾਰਾ ਲਾਵਾਂਗਾ, ਤੁਸੀਂ ਜਿੰਦਾਬਾਦ ਕਰਨਾ। ਹੱਥ ਇੱਕ ਇੱਕ ਹੱਥ ਤਾਂ ਕਰੋ ਯਾਰ ਸਾਰੇ। ਮੂੰਹ ਬੋਲੋ, ਮੂੰਹ ਦੇ ਅੱਗੇ ਕਿਹੜੇ ਆਵੇ ਨਾ, ਇਹਦੇ ਮੂੰਹ ਦੇ ਅੱਗੇ ਨਾ ਆਵੇ ਹੱਥ। ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਸ਼ਹੀਦ ਆਜ਼ਮ ਭਗਤ ਸਿੰਘ ਅਮਰ ਰਹੇ! ਅਮਰ ਰਹੇ, ਅਮਰ ਰਹੇ! ਸ਼ਹੀਦ ਆਜ਼ਮ ਭਗਤ ਸਿੰਘ ਅਮਰ ਰਹੇ! ਅਮਰ ਰਹੇ, ਅਮਰ ਰਹੇ! ਫਿਰਕਾ ਪ੍ਰਸਤੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਫਿਰਕਾ ਪ੍ਰਸਤੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਮਰਾਜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਮਰਾਜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਇੱਕ ਮਿੰਟ, ਹੱਥ ਥੋੜੇ।
ਆਜ਼ਮ ਭਗਤ ਸਿੰਘ ਅਮਰ ਰਹੇ! ਅਮਰ ਰਹੇ, ਅਮਰ ਰਹੇ! ਸ਼ਹੀਦ ਆਜ਼ਮ ਭਗਤ ਸਿੰਘ ਅਮਰ ਰਹੇ! ਅਮਰ ਰਹੇ, ਅਮਰ ਰਹੇ! ਫਿਰਕਾ ਪ੍ਰਸਤੀ ਹੋ ਬਰਬਾਦ! ਮੁਰਦਾਬਾਦ, ਮੁਰਦਾਬਾਦ! ਫਿਰਕਾ ਪ੍ਰਸਤੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਮਰਾਜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਮਰਾਜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬਹੁਤ ਧੰਨਵਾਦ ਸਾਰੇ ਟਰੱਸਟੀ ਜਿਹਨੇ ਥੋੜਾ ਜਿਹਾ ਆਪਾਂ ਚੁੱਪ ਦਾ ਐਲਾਨ ਬਖਸ਼ਣਾ, ਕਿਉਂਕਿ ਇੱਕ ਤੇ ਸਾਡੀ ਬੇਟੀ ਆ, ਇਹ ਵੀ ਪਹਿਲੀ ਵਾਰ ਹੀ ਆਏ ਨੇ ਇੱਥੇ। ਇਹਨਾਂ ਨੂੰ ਸਾਰਾ ਥੋੜਾ ਦੱਸਣਾ ਵੀ ਇਤਿਹਾਸ ਤੇ ਆਪ ਵੀ ਵੇਖ ਕੇ ਜਾਣਗੇ ਥੋੜਾ ਜਿਹਾ। ਤੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਮਾਝਾ ਵਿਰਾਸਤ ਟਰੱਸਟ ਆ, ਇੱਕ ਤਾਂ ਮੈਂ ਪਹਿ- ਸਭ ਤੋਂ ਪਹਿਲਾਂ ਐਡਵੋਕੇਟ ਅਮਨਦੀਪ ਕੌਰ ਧਾਲੀਵਾਲ, ਜਿਹੜੇ ਕਿ ਬੜੇ ਉੱਘੇ ਸਮਾਜ ਸੇਵਕਾ ਨੇ, ਜਿਨ੍ਹਾਂ ਨੂੰ ਅੱਜ ਸਨਮਾਨਿਤ ਕਰਨ ਵੀ ਬਕਾਇਦਾ ਹੀ ਜਾ ਰਹੇ ਹਾਂ। ਮਹਿਲਾ ਸੇਵਾ ਭਾਵ ਬੜਾ ਵੱਡਾ ਅਵਾਰਡ ਆ, ਉਹਨਾਂ ਨਾਲ ਅਸੀਂ ਇਸ ਸਾਲ ਦਾ ਇਹਨਾਂ ਨੂੰ ਸਨਮਾਨ ਦੇਣਾ ਕਿ ਔਰਤਾਂ ਵਿੱਚ ਰਹਿ ਕੇ ਇਹ ਜਿੰਨਾ ਇਹ ਕੰਮ ਕਰ ਰਹੇ ਆ ਜਾਂ ਹੜ੍ਹਾਂ ਦੇ ਵਿੱਚ ਇਹਨਾਂ ਨੇ ਭੂਮਿਕਾ ਨਿਭਾਈ ਆ, ਉਹਦੀ ਨਿਸ਼ਕਾਮ ਸੇਵਾ ਦੇ ਬਦਲੇ ਇਹਨਾਂ ਨੂੰ ਸਨਮਾਨਿਤ ਕੀਤਾ ਜਾਣਾ। ਇਹ ਆਪਣੇ ਹਲਕੇ ਦੇ ਜਿਹੜੇ ਵਿਧਾਇਕ ਨੇ ਇਸ ਵੇਲੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਜਿਹੜੇ ਸਾਬਕਾ ਮੰਤਰੀ ਵੀ ਨੇ, ਉਹਨਾਂ ਦੀ ਬੇਟੀ ਨੇ ਐਡਵੋਕੇਟ ਅਮਨਦੀਪ ਕੌਰ। ਇਹ ਯੂ ਐਸ ਏ ਬੜੀ ਇਹ ਐਡਵੋਕੇਟ ਦਾ ਸਭ ਕੁਝ ਸਮਝਦੇ ਆ, ਵਕਾਲਤ ਕੀਤੀ ਹੈ, ਉੱਥੇ ਵਕਾਲਤ ਕਰਨੀ, ਇੱਧਰ ਵਕਾਲਤ ਕਰਨੀ, ਇਹ ਸਾਰਾ ਸਮਝਦੇ ਸਭ ਕੁਝ ਬੜਾ ਬਰੀਕੀ ਨਾਲ। ਤੇ ਇਹ ਸਾਡੇ ਅੱਜ ਦੇ ਸਮਾਰੋਹ ਦੇ ਮੁੱਖ ਮਹਿਮਾਨ ਨੇ। ਬਾਕੀ ਪ੍ਰਧਾਨਗੀ ਮੰਡਲ 'ਚ ਸਾਡੇ ਸਾਡੇ ਸ਼ਹਿਰੀ ਪ੍ਰਧਾਨ ਅਮਿਤ ਔਲ ਜੀ ਉਹ ਬੈਠੇ ਨੇ, ਸਾਡੇ ਨਗਰ ਪੰਚਾਇਤ ਦੇ ਪ੍ਰਧਾਨ ਜਿਹੜੇ ਆ ਪੱਟੀ ਜਸਪਾਲ ਸਿੰਘ ਢਿੱਲੋਂ ਉਹ ਬੈਠੇ ਆ, ਅਹ ਮਹਿਲਾ ਆਗੂ ਇਹ ਵੀ ਇਹਨਾਂ ਨਾਲ ਸਾਥ ਦਿੰਦੇ ਆ। ਤੇ ਮੈਂ ਤਾਂ ਆਖਿਆ ਇੱਕ ਹੋਰ ਬੇਟੀ ਆਪਣੀ ਹੈਗੀ ਆ ਗੀਤਾ ਗਿੱਲ ਨੂੰ ਬੁਲਾ ਲਿਓ, ਉਹ ਵੀ ਅੱਛੀ ਕੰਮ ਕਰ ਰਹੀ ਅੱਜ ਕੱਲ੍ਹ।
ਹਾਂਜੀ, ਵੈਸੇ ਬੁਲਾਇਆ ਆਪਾਂ ਸਾਰਿਆਂ ਨੂੰ।
ਚਲੋ ਖੈਰ ਕੋਈ ਕੋਈ ਨਹੀਂ ਜੀ। ਹਾਂ, ਤੇ ਗੁਰਦੀਪ ਕੌਰ ਇੱਧਰ ਸਾਡੇ ਬੜੇ ਸਤਿਕਾਰਯੋਗ ਮਾਝਾ ਵਿਰਾਸਤ ਟਰੱਸਟ ਦੇ ਵੀ ਹੈਗੇ ਆ, ਇਹ ਸਾਡੇ ਇਤਿਹਾਸ ਦੇ ਸਕੱਤਰ ਨੇ, ਸਭ ਕੁਝ ਨੇ, ਦਾਰੋਮਦਾਰ ਨੇ। ਇਹ ਵੀ ਜਿਹੜੇ ਇੱਧਰ ਬੈਠੇ ਆ ਨਾ, ਆਹ ਦੋ ਭੈਣਾਂ ਨੂੰ ਛੱਡ ਕੇ ਬੱਚੀ ਨੂੰ ਤੇ ਇਹਨੂੰ, ਇਹਨਾਂ ਦਾ ਬਾਕੀ ਸਾਰੇ ਸਾਡੇ ਮਾਝਾ ਵਿਰਾਸਤ ਟਰੱਸਟ ਦੇ ਅਹੁਦੇਦਾਰ ਨੇ। ਹੁਣ ਵੀ ਭਾਵੇਂ ਇਹ ਇਸ ਵੇਲੇ ਨਗਰ ਪੰਚਾਇਤ ਦੇ ਪ੍ਰਧਾਨ ਨੇ, ਪਹਿਲੋਂ ਸਾਡੇ ਟਰੱਸਟ ਦੇ ਸਕੱਤਰ।
ਬਹੁਤ ਬਹੁਤ ਧੰਨਵਾਦ ਚਾਚਾ ਜੀ ਦਾ। ਮੰਚ ਤੇ ਬਿਰਾਜਮਾਨ ਮਾਝਾ ਵਿਰਾਸਤ ਟਰੱਸਟ ਵੱਲੋਂ ਕਰਵਾਏ ਜਾ ਰਹੇ ਸ਼ਹੀਦ ਆਜਮ ਭਗਤ ਸਿੰਘ ਦੇ ਜਨਮ ਦਿਨ ਦੇ ਮੌਕੇ ਤੇ ਸਾਰੇ ਇਕੱਤਰ ਹੋਈ ਸਾਧ ਸੰਗਤ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਚਾਚਾ ਜੀ ਨੇ ਬੜੇ ਵਿਸਥਾਰ ਦੇ ਨਾਲ ਸ਼ਹੀਦ ਆਜਮ ਭਗਤ ਸਿੰਘ ਜੀ ਦੇ ਜੋ ਉਹਨਾਂ ਦੇ ਜੀਵਨ ਕਾਲ ਬਾਰੇ ਚਾਨਣਾ ਪਾਇਆ, ਤੁਸੀਂ ਦੇਖਦੇ ਹੋ ਕਿ ਜਿਹੜੀਆਂ ਕੌਮਾਂ ਆਪਣੇ ਵੱਡ ਵਡੇਰਿਆਂ ਨੂੰ, ਆਪਣੇ ਸ਼ਹੀਦਾਂ ਦੇ ਜਿਹੜੇ ਪਰਨਾਏ ਹੋਏ ਸੁਪਨੇ ਆ, ਉਹਨਾਂ ਨੂੰ ਸਾਕਾਰ ਕਰਦੀਆਂ, ਉਹ ਕੌਮਾਂ ਕਦੀ ਵੀ ਪਿਛਾਂਹ ਨੂੰ ਵੇਖ ਕੇ ਵੀ ਨਹੀਂ ਵੇਖਦੀਆਂ, ਪਿਛਾਂਹ ਮੁੜ ਕੇ ਨਹੀਂ ਵੇਖਦੀਆਂ। ਜਿੱਥੋਂ ਤੱਕ ਅੱਜ ਸ਼ਹੀਦ ਆਜਮ ਭਗਤ ਸਿੰਘ ਦਾ ਇੱਕ ਸੌ ਅਠਾਰਵਾਂ ਜਨਮ ਦਿਨ, ਅੱਜ ਮਾਝਾ ਵਿਰਾਸਤ ਟਰੱਸਟ ਦੀ ਤਰਫੋਂ ਸਾਡੇ ਦਰਮਿਆਨ ਪਹੁੰਚੇ ਨੇ ਸਾਡੀ ਛੋਟੀ ਭੈਣ ਐਡਵੋਕੇਟ ਅਮਨਦੀਪ ਕੌਰ ਧਾਲੀਵਾਲ ਜੀ, ਔਰ ਕੱਲ੍ਹ ਹੀ ਚਾਚਾ ਜੀ ਨੇ
ਬਹੁਤ ਹੀ ਸਤਿਕਾਰਯੋਗ ਪੁਰਸ਼ੋਤਮ ਅੰਕਲ, ਮਾਝਾ ਵਿਰਾਸਤ ਟਰੱਸਟ ਦੇ ਸਾਰੇ ਟਰੱਸਟੀ ਮੈਂਬਰ ਤੇ ਅਹੁਦੇਦਾਰ, ਸਾਰੇ ਇੱਥੇ ਸਾਡੇ ਸ਼ਹਿਰ ਤੋਂ ਆਏ ਪਤਵੰਤੇ ਸੱਜਣਾਂ ਨੂੰ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਰਿਆਂ ਨੂੰ ਸਾਡੇ ਬਹੁਤ ਹੀ ਅਜ਼ੀਜ਼ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਇੱਕ ਸੌ ਅਠਾਰ੍ਹਵੇਂ ਜਨਮ ਦਿਨ ਦੀਆਂ ਸਾਰਿਆਂ ਨੂੰ ਪਹਿਲਾਂ ਤੇ ਆਪਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਅੱਜ ਦਾ ਦਿਨ ਜਿਹੜਾ ਅਹ, ਜਿੱਦਾਂ ਪੁਰਸ਼ੋਤਮ ਅੰਕਲ ਨੇ ਗੱਲ ਕੀਤੀ ਕਿ ਅਸੀਂ ਕਿਉਂ ਕਿਉਂ ਪੁਰਾਣੇ ਖੂਹ ਪੱਟਦੇ ਆ, ਸ਼ਹੀਦ ਆਜ਼ਮ ਕੋਈ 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 ਇਨਸਾਨ ਨਹੀਂ ਸਨ, ਇਨਸਾਨੀ ਜਾਮੇ ਦੇ ਵਿੱਚ ਤੇ ਸੀਗੇ, ਲੇਕਿਨ ਜਿਹੜੇ ਉਹਨਾਂ ਦੇ ਵਿਚਾਰ ਸੀਗੇ, ਅੱਜ ਦਾ ਦਿਨ ਜਿਹੜਾ ਆ ਇੱਕ ਵਿਚਾਰਧਾਰਾ ਦੇ ਜਨਮ ਦਿਨ ਦਾ ਦਿਨ ਹੈ। ਆਪਾਂ ਉਹਨਾਂ ਦੀ ਵਿਚਾਰਧਾਰਾ ਨੂੰ ਲੈ ਕੇ ਚੱਲਾਂਗੇ। ਮੇਰਾ ਪਰਸਨਲੀ ਇਹ ਮੰਨਣਾ ਕਿ ਸ਼ਹੀਦ ਆਜ਼ਮ ਨੂੰ ਸ਼ਹੀਦ ਆਜ਼ਮ ਉਹਨਾਂ ਦੇ ਵਿਚਾਰਾਂ ਨੇ ਬਣਾਇਆ। ਉਹਨਾਂ ਨੇ ਉਹ ਇੱਕ ਕ੍ਰਾਂਤੀਕਾਰੀ, ਇਕੱਲੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹ ਗਰਮ ਖਿਆਲਾਂ ਦੇ, ਗਰਮ ਲਹਿਰ ਦੇ ਕ੍ਰਾਂਤੀਕਾਰੀ ਸੀਗੇ, ਬੰਬ ਸੀਗੇ ਪਿਸਤੌਲ ਸੀਗੇ। ਉਹ ਬਹੁਤ ਸੰਵੇਦਨਸ਼ੀਲ, ਬਹੁਤ ਵੱਡੇ ਸਮਾਜਵਾਦੀ, ਬਹੁਤ ਵੱਡੇ ਫਿਲਾਸਫਰ ਸੀਗੇ। ਤੇਈ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਉਹਨਾਂ ਨੂੰ ਪੰਜ ਛੇ ਭਾਸ਼ਾਵਾਂ ਆਉਂਦੀਆਂ ਸੀਗੀਆਂ, ਉਰਦੂ, ਪੰਜਾਬੀ, ਇੰਗਲਿਸ਼, ਹਿੰਦੀ, ਬੰਗਾਲੀ ਵੀ ਆਉਂਦੀ ਸੀ। ਉਹਨਾਂ ਨੇ ਕ੍ਰਾਂਤੀਕਾਰੀ ਲਿਟਰੇਚਰ ਦੀ ਮੈਨੂੰ ਨਹੀਂ ਲੱਗਦਾ ਕੋਈ ਕਿਤਾਬ ਛੱਡੀ ਸੀ। ਉਹ ਤੇਈ ਸਾਲ ਦੀ ਉਮਰ ਵਿੱਚ ਕਿੰਨੇ ਉਹਨਾਂ ਨੇ ਲੇਖ ਲਿਖ ਤੇ ਬੁੱਕਸ ਲਿਖੀ। ਕਿਉਂ? ਕਿਉਂਕਿ ਉਹ ਬਹੁਤ ਵੱਡੇ ਫਿਲਾਸਫਰ ਤੇ ਚਿੰਤਕ ਤੇ ਸਮਾਜਵਾਦੀ ਸਨ ਤੇ ਸੰਵੇਦਨਸ਼ੀਲ ਸੀਗੇ। ਇਸ ਵਾਸਤੇ ਉਹਨਾਂ ਦੇ ਜਿਹੜੇ ਵਿਚਾਰ ਨੇ, ਅਸੀਂ ਅੱਜ ਉਹਨਾਂ ਦੇ ਵਿਚਾਰਾਂ ਦੀ ਗੱਲ ਆਪਾਂ ਨੂੰ ਕਰਨੀ ਚਾਹੀਦੀ ਕਿ ਅਸੀਂ ਉਹਨਾਂ ਦੇ ਵਿਚਾਰਾਂ ਨੂੰ ਕਿਵੇਂ ਜਿੰਦਾ ਰੱਖਣਾ, ਉਹਨਾਂ ਦੀ ਸੋਚ ਨੂੰ ਕਿਵੇਂ ਜਿੰਦਾ ਰੱਖਣਾ। ਉਹ ਕਹਿੰਦੇ ਸੀਗੇ ਕਿ ਜਿਹੜੀ ਕ੍ਰਾਂਤੀ ਹੈ, ਕ੍ਰਾਂਤੀ ਜ਼ਰੂਰੀ ਨਹੀਂ ਕਿ ਜਦੋਂ ਉਹਨਾਂ ਦੀ ਜਿਹੜੀ ਕ੍ਰਾਂਤੀ ਦੀ ਜਿਹੜੀ ਉਹਨਾਂ ਦੀ ਕ੍ਰਾਂਤੀ ਦੇ ਜਿਹੜੇ ਵਿਚਾਰ ਸੀਗੇ, ਨਹੀਂ ਕਿ ਸਿਰਫ ਸਾਨੂੰ ਅੰਗਰੇਜ਼ੀ ਹਕੂਮਤ ਤੋਂ ਹੀ ਸਾਨੂੰ ਜਿਹੜੀ ਹੈ ਆਜ਼ਾਦੀ ਚਾਹੀਦੀ ਹੈ ਤੇ ਉਸੇ ਲਈ ਕ੍ਰਾਂਤੀ ਚਾਹੀਦੀ ਹੈ। ਉਹ ਇੱਕ ਬਰਾਬਰੀ ਦਾ ਸਮਾਜ ਚਾਹੁੰਦੇ ਸੀਗੇ ਜਿੱਥੇ ਸਾਰੇ ਬਰਾਬਰ ਹੋਣ। ਉਹਨਾਂ ਨੇ ਲਿਖਿਆ ਕਿ ਜਦੋਂ ਤੱਕ ਮਨੁੱਖ ਮਨੁੱਖ ਦਾ ਸ਼ੋਸ਼ਣ ਕਰਦਾ ਰਹੇਗਾ, ਉਦੋਂ ਤੱਕ ਸ਼ਾਂਤੀ ਨਹੀਂ ਹੋਏਗੀ। ਇਹ ਉਹਨਾਂ ਦੀ ਸੋਚ ਸੀਗੀ। ਸੋ ਆਪਾਂ ਆਪਾਂ ਉਹਨਾਂ ਨੂੰ ਜਿੰਨਾ ਡੂੰਘਾਈ ਵਿੱਚ ਪੜ੍ਹਦੇ ਹਾਂ, ਓਨਾ ਆਪਾਂ ਨੂੰ ਹੋਰ ਪਤਾ ਲੱਗਦਾ ਕਿ ਤੇਈ ਸਾਲ ਦੀ ਉਮਰ ਦੇ ਵਿੱਚ ਉਹ ਕਿੱਥੇ ਪਹੁੰਚ ਗਏ ਸੀ। ਅਸੀਂ ਸ਼ਾਇਦ ਸਾਰੀ ਉਮਰ ਨਹੀਂ ਪਹੁੰਚ ਸਕਦੇ ਜਿੱਥੇ ਉਹ ਤੇਈ ਸਾਲ ਦੀ ਉਮਰ ਵਿੱਚ ਪਹੁੰਚ ਗਏ ਸੀਗੇ। ਵਿਚਾਰਾਂ ਦੇ ਜਿਹੜਾ ਲੈਵਲ ਤੇ ਆਪਾਂ ਜਦੋਂ ਗੱਲ ਕਰਦੇ ਹਾਂ, ਇਸ ਵਾਸਤੇ ਅੱਜ ਇੱਕ ਅੱਜ ਦਾ ਦਿਨ ਇੱਕ ਜਿਹੜਾ ਆ ਉਹ ਇਸ ਉਸ ਵਿਚਾਰਧਾਰਾ ਦਾ ਜਨਮ ਦਿਨ ਹੈ ਤੇ ਅਸੀਂ ਸਾਰੇ ਅੱਜ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ। ਮੈਨੂੰ ਲੱਗਦਾ ਕਿ ਪਰਸਨਲੀ ਸਾਨੂੰ ਸਾਰਿਆਂ ਨੂੰ ਉਹਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ। ਜੇ ਅਸੀਂ ਅੱਜ ਜੇ ਅੱਜ ਆਪਣੀ ਗੱਲ ਕਰੀਏ ਤੇ ਅਸੀਂ ਅੱਜ ਕੰਮ ਦੀ ਰਾਜਨੀਤੀ ਕਰਦੇ ਹਾਂ। ਸਾਡੀ ਕ੍ਰਾਂਤੀ ਜਿਹੜੀ ਕੰਮ ਦੀ ਰਾਜਨੀਤੀ ਦੀ ਕ੍ਰਾਂਤੀ ਹੈ, ਜੇ ਅਸੀਂ ਆਪਣੇ ਹਲਕੇ 'ਚ ਵੀ ਦੇਖੀਏ, ਧਾਲੀਵਾਲ ਸਾਹਿਬ ਨੂੰ ਵੀ ਦੇਖੀਏ, ਤੇ ਸਾਡੀ ਜਿਹੜੀ ਹੈ ਸਿਆਸਤ ਦਾ ਜਿਹੜਾ ਬਦਲਾਅ ਆ, ਕ੍ਰਾਂਤੀ ਕੀ ਹੈ? ਜਦੋਂ ਤੁਸੀਂ ਬਦਲਾਅ ਲਿਆਉਣ ਵਾਸਤੇ ਕੋਈ ਲਹਿਰ ਚਲਾਉਂਦੇ ਆ, ਅਗਰ ਕੋਈ ਅਸੀਂ ਲਹਿਰ ਚਲਾਈ ਤੇ ਅਸੀਂ ਅੱਜ ਉਹਦੇ ਤੇ ਖੜੇ ਵੀ ਹਾਂ, ਅਸੀਂ ਕੰਮ ਦੀ ਰਾਜਨੀਤੀ ਕਰ ਰਹੇ ਹਾਂ ਤੇ ਅਸੀਂ ਦੂਜਿਆਂ ਨੂੰ ਵੀ ਉਸ ਉਸ ਪਾਸੇ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਨੂੰ ਦੇਖ ਕੇ ਬਾਕੀ ਵੀ ਅੱਜ ਕੰਮ ਦੀ ਰਾਜਨੀਤੀ ਕਰ ਰਹੇ। ਵਿਚਾਰ ਤਾਂ ਜ਼ਰੂਰੀ ਨੇ। ਕੋਈ ਵੀ ਕ੍ਰਾਂਤੀ, ਕੋਈ ਵੀ ਬਦਲਾਅ ਲਿਆਉਣ ਵਾਸਤੇ ਸ਼ਹੀਦ ਆਜ਼ਮ ਕਹਿ ਕੇ ਗਏ ਕਿ ਜਿਹੜੀ ਕ੍ਰਾਂਤੀ ਦੀ ਤਲਵਾਰ ਵਿਚਾਰਾਂ ਦੀ ਸਾਨ ਤੇ ਤੇਜ਼ ਹੁੰਦੀ ਹੈ, ਵੈਸੇ ਨਹੀਂ ਹੋ ਸਕਦੀ। ਇਕੱਲੇ ਬੰਬ ਜਾਂ ਇਕੱਲੇ ਪਿਸਤੌਲ ਜਿਹੜੇ ਨੇ ਉਹ ਕ੍ਰਾਂਤੀ ਨਹੀਂ ਲਿਆ ਸਕਦੇ। ਤੁਹਾਡੇ ਵਿਚਾਰ ਕ੍ਰਾਂਤੀ ਲਿਆਉਂਦੇ ਨੇ। ਸਾਨੂੰ ਉਹਨਾਂ ਦੇ ਵਿਚਾਰਾਂ ਤੇ ਅੱਜ ਜ਼ਰੂਰਤ ਹੈ ਕਿ ਆਪਾਂ ਉਹਨਾਂ ਦੇ ਵਿਚਾਰਾਂ ਤੇ ਚੱਲੀਏ। ਉਹਨਾਂ ਨੂੰ ਜਿੱਥੇ ਆਪਾਂ ਉਹਨਾਂ ਦੇ ਜਜ਼ਬੇ ਨੂੰ ਸਲਾਮ ਕਰਦੇ ਹਾਂ, ਉੱਥੇ ਜ਼ਰੂਰਤ ਇਹ ਵੀ ਕਿ ਉਹਨਾਂ ਨੇ ਸੁਪਨਾ ਸਿਰਫ ਆਜ਼ਾਦੀ ਜਿਹੜੀ ਹੈ, ਆਜ਼ਾਦੀ ਉਹਨਾਂ ਨੇ ਅੰਗਰੇਜ਼ੀ ਹਕੂਮਤ ਤੋਂ ਆਜ਼ਾਦੀ ਦਾ ਸੁਪਨਾ ਨਹੀਂ ਸੀ ਵੇਖਿਆ, ਉਹਨਾਂ ਨੇ ਇੱਕ ਬਰਾਬਰੀ ਦੇ ਸਮਾਜ ਦਾ ਸੁਪਨਾ ਵੇਖਿਆ ਸੀਗਾ। ਆਜ਼ਾਦੀ ਸਾਨੂੰ ਉਹ ਲੈ ਕੇ ਦੇ ਕੇ ਗਏ। ਅਸੈਂਬਲੀ 'ਚ ਜਦੋਂ ਬੰਬ ਫਟਣ ਤੋਂ ਬਾਅਦ ਜਿਹੜਾ ਮੋੜ ਸੀਗਾ, ਆਜ਼ਾਦੀ ਦੀ ਲੜਾਈ ਦੇ ਵਿੱਚ ਜਿਹੜਾ ਮੋੜ ਆਇਆ, ਉਹ ਕ੍ਰਿਟੀਕਲ ਸੀਗਾ। ਉੱਥੋਂ ਸਾਰਾ ਕੁਝ ਪਲਟ ਗਿਆ। ਕਿਉਂ ਪਲਟ ਗਿਆ? ਕਿਉਂਕਿ ਉਹਨਾਂ ਨੂੰ ਪਤਾ ਸੀ, ਉਹਨਾਂ ਨੇ ਲਿਖਿਆ ਕਿ ਇਨਕਲਾਬ ਦੀ ਆਵਾਜ਼ ਸੁਣੇ ਜਾਣਾ ਬਹੁਤ ਜ਼ਰੂਰੀ। ਬੰਬ ਫਟਿਆ, ਅੰਗਰੇਜ਼ੀ ਹਕੂਮਤ ਦਹਿਲ ਗਈ, ਉਹਨਾਂ ਨੂੰ ਸੁਣਿਆ, ਉਹਨਾਂ ਨੂੰ ਆਵਾਜ਼ ਸੁਣਾਈ ਦਿੱਤੀ, ਉਹਨਾਂ ਨੂੰ ਇਨਕਲਾਬ ਦੀ ਆਵਾਜ਼ ਸੁਣਾਈ ਦਿੱਤੀ, ਲੋਕ ਜੁੜੇ, ਨੌਜਵਾਨ ਜਾਗੇ। ਫਿਰ ਫਿਰ ਉਹ ਮੋੜ ਆਇਆ, ਫਿਰ ਸਾਨੂੰ ਕਿਤੇ ਜਾ ਕੇ ਆਜ਼ਾਦੀ ਮਿਲੀ। ਆਜ਼ਾਦੀ ਤੇ ਮਿਲ ਗਈ ਸਾਨੂੰ, ਪਰ ਆਜ਼ਾਦੀ ਸਿਰਫ ਇੱਕ ਲਫ਼ਜ਼ ਨਹੀਂ ਹੈਗਾ ਕਿ ਅਸੀਂ ਆਜ਼ਾਦ ਹੋ ਕੇ ਬੈਠ ਗਏ, ਆਜ਼ਾਦ ਹਵਾ 'ਚ ਸਾਹ ਲੈ ਰਹੇ ਹਾਂ। ਆਜ਼ਾਦੀ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ, ਬਹੁਤ ਵੱਡੀ ਸਾਨੂੰ ਉਹ ਜ਼ਿੰਮੇਵਾਰੀ ਦੇ ਕੇ ਗਏ ਕਿ ਅਸੀਂ ਆਜ਼ਾਦ ਕਿਵੇਂ ਰਹਿਣਾ ਹੈ, ਅਸੀਂ ਪੂੰਜੀਵਾਦ ਤੋਂ ਕਿਵੇਂ ਆਜ਼ਾਦ ਰਹਿਣਾ ਹੈ, ਅਸੀਂ ਸਾਮਰਾਜਵਾਦ ਤੋਂ ਕਿਵੇਂ ਆਜ਼ਾਦ ਰਹਿਣਾ ਹੈ, ਅਸੀਂ ਫਿਰਕਾ ਪ੍ਰਸਤੀ ਤੋਂ ਕਿਵੇਂ ਆਜ਼ਾਦ ਰਹਿਣਾ ਹੈ, ਅਸੀਂ ਜਿਹੜੇ ਸਾਡੇ ਮਨੁੱਖੀ ਵੱਖਰੇ।